ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਗਰਮੀ ਤੋਂ ਬਚਣ ਦੇ ਲਈ ਬੀਟਰੂਟ ਦੀ ਲੱਸੀ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਉਸ ਦੇ ਲਈ ਮੈਂ ਇੱਥੇ ਇੱਕ ਬੀਟਰੂਟ ਲਿਆ ਹੈ। ਬੀਟਰੂਟ ਨੂੰ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਮੈਂ ਇੱਥੇ ਇੱਕ ਬੀਟਰੂਟ ਲਿਆ ਸੀ, ਉਸ ਵਿੱਚੋਂ ਆਪਾਂ ਅੱਧਾ ਬੀਟਰੂਟ ਪਾਵਾਂਗੇ। ਆਪਾਂ ਜਿੰਨੀ ਕੁ ਲੱਸੀ ਬਣਾਉਣੀ ਹੋਏਗੀ, ਓਨਾ ਕੁ ਬੀਟਰੂਟ ਲੈ ਲਵਾਂਗੇ। ਬੀਟਰੂਟ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਇਹ ਲੱਸੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਜੇਕਰ ਆਪਾਂ ਇਸ ਦਾ ਇੱਕ ਗਲਾਸ ਪੀ ਲਵਾਂਗੇ ਤੇ ਸਾਰਾ ਦਿਨ ਪੇਟ ਭਰਿਆ ਵੀ ਰਹੇਗਾ। ਇਹ ਲੱਸੀ ਗਰਮੀ ਤੋਂ ਵੀ ਫਾਇਦੇਮੰਦ ਹੈ ਤੇ ਇਹ ਲੂ ਲੱਗਣ ਤੋਂ ਵੀ ਬਚਾਏਗੀ ਤੇ ਇਹ ਲੱਸੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਬੀਟਰੂਟ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ, ਜ਼ਿਆਦਾ ਮੋਟੇ ਪੀਸ ਨਹੀਂ ਕੱਟਾਂਗੇ। ਹੁਣ ਮੈਂ ਬੀਟਰੂਟ ਨੂੰ ਕੱਟ ਲਿਆ ਹੈ। ਇਸ ਦੇ ਵਿੱਚ ਇੱਕ ਕੌਲੀ ਗਾੜ੍ਹਾ ਦਹੀਂ ਪਾਵਾਂਗੇ। ਮੈਂ ਇੱਥੇ ਫਰੈਸ਼ ਗਾੜ੍ਹਾ ਦਹੀਂ ਲਿਆ ਹੈ। ਇਹ ਦਹੀਂ ਨੂੰ ਵੀ ਆਪਾਂ ਬੀਟਰੂਟ ਦੇ ਵਿੱਚ ਪਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਦਾ ਦਹੀਂ ਹੈ। ਹੁਣ ਆਪਾਂ ਇਹ ਦਹੀਂ ਨੂੰ ਪਾਵਾਂਗੇ ਬੀਟਰੂਟ ਦੇ ਵਿੱਚ। ਹੁਣ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਅੱਧਾ ਛੋਟਾ ਚਮਚ ਕਾਲੀ ਮਿਰਚ ਪਾਵਾਂਗੇ। ਇਹ ਲੱਸੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇੱਕ ਛੋਟਾ ਚਮਚ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਇਸ ਤਰੀਕੇ ਨਾਲ ਇਹ ਬਹੁਤ ਹੀ ਟੇਸਟੀ ਲੱਸੀ ਬਣ ਕੇ ਤਿਆਰ ਹੋਏਗੀ। ਇੱਕ ਛੋਟਾ ਚਮਚ ਕਾਲਾ ਨਮਕ ਪਾਵਾਂਗੇ। ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ। ਥੋੜ੍ਹਾ ਜਿਹਾ ਪੁਦੀਨਾ ਪਾਵਾਂਗੇ। ਮੈਂ ਇੱਥੇ ਇੱਕ ਗਲਾਸ ਠੰਡਾ ਪਾਣੀ ਲਿਆ ਹੈ। ਇਸ ਵਿੱਚੋਂ ਆਪਾਂ ਅੱਧਾ ਕੁ ਗਲਾਸ ਹੀ ਪਾਣੀ ਪਾਵਾਂਗੇ। ਹੁਣ ਆਪਾਂ ਇਸ ਨੂੰ ਢੱਕ ਕੇ ਪੀਸ ਲਵਾਂਗੇ। ਹੁਣ ਪਿਸ ਕੇ ਤਿਆਰ ਹੈ। ਆਪਣੀ ਇਸ ਤਰੀਕੇ ਦੀ ਲੱਸੀ ਬਣ ਕੇ ਤਿਆਰ ਹੈ। ਹੁਣ ਆਪਾਂ ਲੱਸੀ ਨੂੰ ਸਰਵ ਕਰ ਲਵਾਂਗੇ। ਹੁਣ ਲੱਸੀ ਨੂੰ ਸਰਵ ਕਰ ਲਵਾਂਗੇ। ਗਲਾਸ ਦੇ ਵਿੱਚ ਬਰਫ਼ ਪਾਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਲੱਸੀ ਨੂੰ ਸਰਵ ਕਰ ਲਵਾਂਗੇ। ਇਹ ਡਰਿੰਕ ਬਹੁਤ ਜ਼ਿਆਦਾ ਹੈਲਦੀ ਵੀ ਹੈ ਤੇ ਆਪਾਂ ਨੂੰ ਇਹ ਲੂ ਲੱਗਣ ਤੋਂ ਵੀ ਬਚਾਉਂਦੀ ਹੈ।
ਹੁਣ ਲੱਸੀ ਦੇ ਵਿੱਚ ਥੋੜ੍ਹੇ ਜਿਹੇ ਕੱਟੇ ਹੋਏ ਬੀਟਰੂਟ ਪਾਵਾਂਗੇ। ਕੱਟੇ ਹੋਏ ਬੀਟਰੂਟ ਪਾ ਕੇ ਲੱਸੀ ਦੇ ਵਿੱਚ ਸਰਵ ਕਰਾਂਗੇ। ਇਹ ਦੇਖਣ ਵਿੱਚ ਵੀ ਬਹੁਤ ਵਧੀਆ ਲੱਗਦੇ ਨੇ ਤੇ ਟੇਸਟ ਵੀ ਬਹੁਤ ਵਧੀਆ ਆਏਗਾ ਇਸ ਦੇ ਨਾਲ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ।
ਹੁਣ ਆਪਣੀ ਟੇਸਟੀ ਤੇ ਹੈਲਦੀ ਜਿਹੀ ਲੱਸੀ ਬਣ ਕੇ ਤਿਆਰ ਹੈ। ਲੱਸੀ ਨੂੰ ਸਰਵ ਕਰ ਲਵਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ।